ਆਧੁਨਿਕਤਾ ਦੀ ਆੜ ਦੇ ਵਿੱਚ ਲਗਾਤਾਰ ਹੋ ਰਹੀ ਦਰਖਤਾਂ ਦੀ ਕਟਾਈ ਦੇ ਨਾਲ ਗਲੋਬਲ ਵਾਰਮਿੰਗ ਦੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਵੇਖਦਿਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ ਤੇ ਸਰਕਾਰਾਂ ਵੱਧ ਤੋਂ ਵੱਧ ਪੌਦੇ ਲਗਾ ਕੇ ਉਪਰਾਲੇ ਕਰ ਰਹੀਆਂ ਨੇ ਤਾਂ ਜੋ ਵਾਤਾਵਰਣ ਸੰਤੁਲਨ ਬਣਿਆ ਰਹੇ। ਇਸੇ ਕੜੀ ਦੇ ਤਹਿਤ ਸ਼ਹਿਰ ਦੀ ਪ੍ਰਮੁੱਖ ਸਮਾਜਿਕ ਜਥੇਬੰਦੀ ਰੋਟਰੀ ਕਲੱਬ ਨੇ ਸਾਢੇ ਚਾਰ ਸੌ ਸਾਲ ਦੇ ਕਰੀਬ ਹਾਈਬ੍ਰੀਡ ਫਲਦਾਰ ਪੌਦੇ ਨਰਸਰੀ ਤੋਂ ਖਰੀਦ ਕੇ ਸ਼ਹਿਰ ਨਿਵਾਸੀਆਂ ਨੂੰ ਵੰਡੇ ਨੇ। ਕਲੱਬ ਦੇ ਵੱਲੋਂ ਫਰੂਟ ਐਂਡ ਜੂਸ ਗਿੱਲ ਦੀ ਪੁੱਡਾ ਕਲੋਨੀ ਵਿਖੇ ਆਪਣੇ ਘਰਾਂ ਤੇ ਘਰਾਂ ਦੇ ਆਲੇ ਦੁਆਲੇ ਖਾਲੀ ਸਥਾਨਾਂ ਤੇ ਪੌਦੇ ਲਗਾਉਣ ਦੇ ਲਈ ਸ਼ਹਿਰ ਨਿਵਾਸੀਆਂ ਨੂੰ ਦੇਣ ਤੋਂ ਪਹਿਲਾਂ ਇਹਨਾਂ ਨੂੰ ਸਹੁੰ ਵੀ ਚੁਕਵਾਈ ਹੈ ਕਿ ਉਹ ਹਰ ਪੌਦੇ ਨੂੰ ਉਦੋਂ ਤੱਕ ਉਸ ਦੀ ਸਾਂਭ ਸੰਭਾਲ ਕਰਨਗੇ ਜਦ ਤੱਕ ਕਿ ਉਹ ਦਰਖਤ ਨਹੀਂ ਬਣ ਜਾਂਦਾ।
ਮੈਂ ਰੋਟੇਰੀਅਨ ਐਡਵੋਕੇਟ ਮਨੀਸ਼, ਅੱਜ ਫਰੂਟ ਐਂਡ ਜੂਸ ਗੈਲਰੀ ਵਿੱਚ ਅਤੇ ਰੋਟਰੀ ਕਲੱਬ ਵੱਲੋਂ ਇੱਕ ਪਲਾਂਟੇਸ਼ਨ ਦੀ ਜਿਹੜੀ ਹੈ ਡਿਸਟ੍ਰੀਬਿਊਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ। ਬਹੁਤ ਵਧੀਆ ਵਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਫਰੂਟ ਐਂਡ ਜੂਸ ਗੈਲਰੀ ਹੈ, ਚੰਗੇ ਪ੍ਰੋਡਕਟ ਨਹੀਂ ਦੇ ਰਹੀ ਹੈਗੀ ਸਮਾਜ ਨੂੰ, ਨਾਲ ਇੱਕ ਬੈਲੈਂਸ ਵੀ ਬਣਾ ਰਹੀ ਆ ਕਿ ਜਿਹੜੇ ਪਲਾਂਟਸ ਜਿਹੜੇ ਅਸੀਂ ਦਿੱਤੇ ਆ, ਉਹ ਹਾਈਬ੍ਰਿਡ ਹੈਗੇ ਆ, ਸਾਰੇ ਫਰੂਟਸ ਵਾਲੇ ਹੈਗੇ ਆ, ਨਰਸਰੀ ਤੋਂ ਪਰਚੇਜ਼ ਕਰਕੇ ਦੇ ਰਹੇ ਆ ਕਿ ਲੋਕੀ ਜਿਹੜਾ ਬੈਲੈਂਸ ਬਣੇ। ਜਿਹੜਾ ਗਲੋਬਲ ਵਾਰਮਿੰਗ ਸ਼ੁਰੂ ਹੋ ਗਈ ਆ, ਉਹਦਾ ਇੱਕੋ ਇੱਕੋ ਜਰੀਆ ਉਹਨੂੰ ਰੋਕਣ ਦਾ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲਗਾ ਸਕੀਏ। ਇਹਦੇ ਵਿੱਚ ਜਿੰਨੇ ਵੀ ਸਾਰੇ ਸੱਜਣ ਆਏ, ਉਹਨਾਂ ਦਾ ਬਹੁਤ ਧੰਨਵਾਦੀ ਹੈ ਫਰੂਟ ਐਂਡ ਜੂਸ ਗੈਲਰੀ, ਅਤੇ ਮੈਂ ਰੋਟੇਰੀਅਨ ਮਨੀਸ਼ ਕੁਮਾਰ ਸਾਰਿਆਂ ਦਾ ਬੜਾ ਬੜਾ ਸ਼ੁਕਰੀਆ ਕਰਨਾ ਵਾ।
ਕਨਕ ਰਾਜ ਸ਼ਰਮਾ, ਮੈਂਬਰ ਰੋਟਰੀ ਕਲੱਬ ਗੁਰਦਾਸਪੁਰ, ਔਰ ਨਾਲ ਨਾਲ ਪੈਰਲਲ ਮੈਂ ਗ੍ਰੀਨ ਐਜੂਕੇਸ਼ਨ ਐਨਜੀਓ ਪਲਾਂਟਸ ਵਾਸਤੇ ਲੋਕਾਂ ਨੂੰ ਐਜੂਕੇਟ ਕਰਦਾ ਪਿਆ, ਵੰਡਦਾ ਪਿਆ। ਮੈਂ ਅੱਜ ਬਹੁਤ ਖੁਸ਼ ਹਾਂ, ਇੱਥੇ ਜੇਲ੍ਹ ਰੋਡ ਪੂਡਾ ਮਾਰਕੀਟ ਦੇ ਵਿੱਚ ਇੱਕ ਫਰੂਟ ਐਂਡ ਜੂਸ ਗੈਲਰੀ ਵੱਲੋਂ ਇਹ ਪਲਾਂਟਸ ਵੰਡੇ ਜਾ ਰਹੇ ਆ, ਜਿਹਦੇ ਵਿੱਚ ਔਰਨਾਮੈਂਟਸ ਪਲਾਂਟਸ ਔਰ ਦੂਸਰੇ ਪਲਾਂਟਸ ਵੰਡੇ ਜਾ ਰਹੇ ਆ, ਫਰੂਟ ਪਲਾਂਟ ਵੰਡੇ ਜਾ ਰਹੇ ਆ। ਤੇ ਅਸੀਂ ਇੱਥੇ ਬੈਠ ਕੇ ਅੱਜ ਲੋਕਾਂ ਨੂੰ ਸਾਢੇ ਚਾਰ ਸੌ ਕਰੀਬ ਪਲਾਂਟਸ ਵੰਡ ਰਹੇ ਆ ਔਰ ਲੋਕਾਂ ਨੂੰ ਐਜੂਕੇਟ ਕਰਦੇ ਗਏ ਪਏ ਪਏ ਆ ਵੀ ਜਿਹਨੂੰ ਪਲਾਂਟ ਦੀ ਲੋੜ ਆ ਲੈ ਜਾਓ, ਲੇਕਿਨ ਇੱਕ ਕੰਡੀਸ਼ਨ ਹੈ, ਇੱਕ ਆਪ ਤੁਸੀਂ ਕਸਮ ਖਾ ਕੇ ਜਾਣਾ ਵੀ ਉਸ ਪਲਾਂਟਸ ਨੂੰ ਤੁਸੀਂ ਪਾਲਣਾ ਬਹੁਤ ਜ਼ਰੂਰੀ ਆ, ਕਿਉਂਕਿ ਐਨਵਾਇਰਮੈਂਟ ਨੂੰ ਸਾਫ਼ ਕਰਨ ਲਈ ਜੋ ਪੌਦੇ ਦੇ- ਦੇ ਸਕਦੇ ਆ, ਉਹ ਕੋਈ ਚੀਜ਼ ਹੋਰ ਨਹੀਂ ਦੇ ਸਕਦਾ। ਸਾਡੀ ਪ੍ਰਕਿਰਤੀ ਦੇ ਵਿੱਚ ਜੋ ਪੌਦਿਆਂ ਦੀ ਦੇਣ ਆ, ਸਾਡੇ ਜੀਵਨ ਦੇ ਵਿੱਚ, ਸਾਡੇ ਰਹਿ- ਰਹਿਣ ਸਹਿਣ ਦੇ ਵਿੱਚ, ਸਾਡੇ ਖਾਣ ਪੀਣ ਦੇ ਵਿੱਚ ਜੋ ਪੌਦਿਆਂ ਦੀ ਦੇਣ ਆ, ਇਹ ਬਹੁਤ ਸ਼ਲਾਘਾਯੋਗ ਆ। ਇਹਦੇ ਵਿੱਚ ਮੈਂ ਅੱਜ ਬਹੁਤ ਖੁਸ਼ ਹਾਂ ਕਿ ਇੱਥੇ ਸਾਡੇ ਰੋਟਰੀ ਕਲੱਬ ਵੱਲੋਂ ਔਰ ਇਹ ਫਰੂਟ ਐਂਡ ਜੂਸ ਗੈਲਰੀ ਵੱਲੋਂ ਜਿਹੜਾ ਲੋਕਾਂ ਨੂੰ ਸਿਹਤ ਪੱਖੋਂ ਬਹੁਤ ਐਜੂਕੇਟ ਕਰਦੇ ਪਏ ਆ ਔਰ ਪਲਾਂਟ ਵੰਡੇ ਜਾ ਰਹੇ ਆ, ਮੈਂ ਬਹੁਤ ਖੁਸ਼ ਹਾਂ। Thank you very much.
ਮੈਂ ਡਾਕਟਰ ਜੇਬੀਐਸ ਰਿਆੜ, ਪ੍ਰੈਜ਼ੀਡੈਂਟ ਰੋਟਰੀ ਕਲੱਬ ਗੁਰਦਾਸਪੁਰ, ਇਸ ਮਨੀਸ਼ ਜੀ ਦੇ ਇਸ ਵੈਂਚਰ ਤੋਂ, ਫਰੂਟ ਐਂਡ ਜੂਸ ਗੈਲਰੀ ਦੇ ਇਸ ਉਪਰਾਲੇ ਤੋਂ ਬਹੁਤ ਖੁਸ਼ ਹਾਂ। ਇਹ ਐਨਵਾਇਰਮੈਂਟਲ ਡਰਾਈਵ ਹੈ, ਟਰੀ ਪਲਾਂਟੇਸ਼ਨ। ਹਰ ਇੱਕ ਅਸੀਂ ਜਿਸ ਤਰ੍ਹਾਂ ਆਪ ਅਸੀਂ ਪੌਦੇ ਲਗਾਉਣ ਜਾਂਦੇ ਹਾਂ, ਲੇਕਿਨ ਉਹਨਾਂ ਦੀ ਅਸੀਂ ਕੇਅਰ ਨਹੀਂ ਕਰ ਪਾਉਂਦੇ ਬਾਅਦ 'ਚ। ਇਹ ਅੱਛਾ ਉਪਰਾਲਾ ਕੀਤਾ ਕਿ ਡਿਸਟ੍ਰੀਬਿਊਸ਼ਨ ਦਾ, ਜਿਹਦੇ ਕਰਕੇ ਜਿਹੜਾ ਵੀ ਕੋਈ ਲੈ ਕੇ ਜਾਏਗਾ, ਉਹ ਪੌਦੇ ਦੀ ਪਾਲਣਾ ਕ- ਪਾਲਣ ਕਰੇਗਾ। ਸੈਕੰਡਲੀ, ਜਿਹੜਾ ਉਹਨਾਂ ਨੇ ਵੈਂਚਰ ਖੋਲ੍ਹਿਆ ਹੋਇਆ ਫਰੂਟ ਐਂਡ ਜੂਸ, ਉਹਦੇ ਵਿੱਚ ਲੋਕਾਂ ਦੀ ਸਿਹਤ ਦੇ ਪੱਖੋਂ ਜੋ ਵੀ ਫਰੂਟਸ ਸ਼ੇਕ ਵਗੈਰਾ ਦੇ ਰਹੇ ਆ, ਬਹੁਤ ਅੱਛਾ ਉਪਰਾਲਾ ਹੈ ਜੀ। ਸਾਨੂੰ ਸਾਰਿਆਂ ਨੂੰ ਮਿਲ ਕੇ ਸਪੋਰਟ ਕਰਨੀ ਚਾਹੀਦੀ। Thank you.